ਸ਼ਲੋਕ ਕਬੀਰ ਜੀਓ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਹਰਦੀ ਪੀਰੀ ਚੂਨਾ ਉਜਲ ਪਾਏ, ਰਾਮ ਸਨੇਹੀ ਤੋ ਮਿਲੇ ਦੋਨੋਂ ਬਰਨ ਗਵਾਏ। ਕਬੀਰ ਹਰਦੀ ਪੀਰ ਤਨ ਹਰੇ ਚੋਨ ਚੈਨ ਨਾ ਰਹਾਏ, ਬਲਿਹਾਰੀ ਏ ਪ੍ਰੀਤ ਕੋ ਜੇ ਜਾਤ ਬਰਨ ਕੁਲ ਜਾਏ। ਕਬੀਰ ਹਰਦੀ ਪੀਰ ਤਨ ਹਰੇ ਚੋਨ ਚੈਨ ਨਾ ਰਹਾਏ, ਬਲਿਹਾਰੀ ਏ ਪ੍ਰੀਤ ਕੋ ਜੇ ਜਾਤ ਬਰਨ ਕੁਲ ਜਾਏ। ਕਬੀਰ ਮੁਕਤ ਦੁਆਰਾ ਸੰਕਰਾ ਰਾਈ ਦਸਵੇਂ ਪਾਏ, ਮਨ ਤੋ ਮੈਗਲ ਹੋਏ ਰਹੋ ਨਿਕਸੋ ਕਿਉ ਕਹਿ ਜਾਏ। ਕਬੀਰ ਐਸਾ ਸਤਿਗੁਰ ਜੋ ਮਿਲੇ ਤੂਠਾ ਕਰੇ ਪਸਾਓ, ਮੁਕਤ ਦੁਆਰਾ ਮੋਕਲਾ ਸਜੇ ਆਬੋ ਜਾਓ। ਕਬੀਰ ਨਾਮੋ ਸ਼ਾਨ ਨ ਛਪਰੀ ਨਾਮੋ ਘਰ ਨਹੀਂ ਗਾਓ, ਮਤ ਹਰ ਪੁੱਛੇ ਕੌਣ ਹੈ ਮੇਰੇ ਜਾਤ ਨ ਨਾਉ। ਕਬੀਰ ਮੋਹ ਮਰਨੇ ਕਾ ਚਾਉ ਹੈ ਮਰਿਓ ਤਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਵਾਰ। ਕਬੀਰ ਨਾ ਹਮ ਕੀਆ ਨ ਕਰੇਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਆ ਹਰ ਕੀਆ ਭਇਓ ਕਬੀਰ ਕਬੀਰ। ਕਬੀਰ ਸੁਪਨੇ ਹੋ ਬਰੜਾਏ ਕੇ ਜੇ ਮੁਖ ਨਿਕਸੇ ਰਾਮ, ਤਾਕੇ ਪਗ ਕੀ ਪਨ ਹੀ ਮੇਰੇ ਤਨ ਕੋ ਚਾਮ। ਕਬੀਰ ਸੁਪਨੇ ਹੋ ਬਰੜਾਏ ਕੇ, ਜੇ ਮੁਖ ਨਿਕਸੇ ਰਾਮ। ਤਾਕੇ ਪਗ ਕੀ ਪਨਹੀ, ਮੇਰੇ ਤਨ ਕੀ ਚਾਮ। ਇਹ ਸ਼ਲੋਕ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1364 ਤੇ ਸੁਸ਼ੋਭਿਤ ਹਨ। ਸਤਿਗੁਰ ਕਬੀਰ ਮਹਾਰਾਜ ਜੀ ਪ੍ਰਾਣੀ ਨੂੰ ਸਮਝਾਉਂਦੇ ਆ ਕਿ ਆਪਣਾ ਮੈਂ ਛੱਡ ਦੇ, ਹੰਕਾਰ ਛੱਡ ਦੇ, ਕਿਉਂਕਿ ਜਿੰਨੀ ਦੇਰ ਤੱਕ ਤੇਰੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਹਨ, ਤੂੰ ਕਦੇ ਵੀ ਮਨ ਦੀ ਚੰਚਲਤਾ ਨੂੰ ਅਡੋਲ ਅਵਸਥਾ 'ਚ ਨਹੀਂ ਲੈ ਕੇ ਜਾ ਸਕਦਾ। ਇਹ ਮਨ ਚੰਚਲ ਬਹੁਤ ਹੈ ਤੇ ਇਹ ਜਿਹੜੀਆਂ ਲੱਖਾਂ ਹੀ ਵਿਕਾਰਾਂ ਦੀਆਂ ਗੰਦਲਾਂ ਦੁਨੀਆ ਤੇ ਦਿਸ ਰਹੀਆਂ ਤੇ ਪੰਚੋ ਲਰਕਾ ਜਿਹੜੇ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਤੇਰੇ ਜੋ ਤਨ ਨੂੰ ਲੱਗੇ ਹੋਏ ਸਰੀਰ ਨੂੰ, ਇਹਨਾਂ ਨੇ ਤੈਨੂੰ ਡੋਬ ਦੇਣਾ। ਸੋ ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ, ਕਬੀਰ ਹਰਦੀ ਪੇਰੀ ਚੂਨਾ ਉਜਲ ਪਾਏ, ਰਾਮ ਸਨੇਹੀ ਤਉ ਮਿਲੇ ਦੋਨੋਂ ਵਰਨ ਗਵਾਏ। ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ ਕਿ ਹਲਦੀ ਪੀਲੀ ਹੁੰਦੀ ਹੈ ਔਰ ਜਿਹੜਾ ਚੂਨਾ ਹੈ ਉਹ ਚਿੱਟਾ ਹੁੰਦਾ। ਜਦੋਂ ਇਹ ਦੋਨੇ ਮਿਲ ਜਾਂਦੇ ਹੈ ਤੇ ਹਲਦੀ ਆਪਣੀ ਮੈਂ ਛੱਡ ਦਿੰਦੀ, ਉਹ ਪੀਲਾਪਨ ਨੂੰ ਗਵਾ ਦਿੰਦੀ ਹੈ ਤੇ ਚੂਨਾ ਚਿੱਟਾਪਨ ਗਵਾ ਦਿੰਦਾ ਤੇ ਲਾਲ ਪੈਦਾ ਹੋ ਜਾਂਦਾ। ਰਾਮ ਸਨੇਹੀ ਤਉ ਮਿਲੇ ਦੋਨੋਂ ਵਰਨ ਗਵਾਏ, ਆਪਣਾ ਆਪਣਾ ਵਰਨ ਗਵਾਤਾ ਉਹਨਾਂ ਨੇ। ਇਹੋ ਜਿਹਾ ਪਿਆਰ, ਇਹੋ ਜਿਹਾ ਸਨੇਹ ਤਾਂ ਹੀ ਪਰਮਾਤਮਾ ਮਿਲਦਾ ਹੈ ਜਦੋਂ ਮੈਂ ਨੂੰ ਖਤਮ ਕਰ ਲਿਆ। ਜੇ ਹਲਦੀ ਕਹੇ ਮੈਂ ਤਾਂ ਮੇਰਾ ਰੰਗ ਠੀਕ ਹੈ, ਮੈਂ ਹੀ ਰਹਿਣਾ, ਚੂਨਾ ਕਹੇ ਮੈਂ ਹੀ ਰਹਿਣਾ, ਤਾਂ ਫਿਰ ਮੇਲ ਕੀਤਿਆਂ ਤੇ ਮੇਲ ਹੋਣਾ ਹੀ ਨਹੀਂਗਾ। ਆਪਣੀ ਮੈਂ ਖਤਮ ਕਰਕੇ ਤੀਸਰਾ ਪੈਦਾ ਹੁੰਦਾ। ਸਤਿਗੁਰ ਕਬੀਰ ਮਹਾਰਾਜ ਜੀ ਇਹੋ ਹੀ ਸਮਝਾ ਰਹੇ ਕਿ ਇਹ ਲੱਖ ਹੇਰੀ ਜਿਹੜੀਆਂ ਗੰਦਲਾਂ ਵਿਕਾਰਾਂ ਦੀਆਂ ਦਿਸ ਰਹੀਆਂ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹੈ, ਇਹਨਾਂ ਨੇ ਇਸ ਮਨ ਨੂੰ ਵਿਸ਼ੇ ਵਿਕਾਰਾਂ 'ਚ ਪਾਇਆ ਹੋਇਆ। ਜਿੰਨੀ ਦੇਰ ਤੱਕ ਅਸੀਂ ਇਸ ਸੰਸਾਰ ਤੋਂ ਆਪਣਾ ਮੋਹ ਭੰਗ ਨਹੀਂ ਕਰ ਲੈਂਦੇ, ਮੈਂ ਮੇਰੀ ਨੂੰ ਖਤਮ ਨਹੀਂ ਕਰ ਲੈਂਦੇ, ਉਨੀ ਦੇਰ ਤੱਕ ਸਾਨੂੰ ਰਾਮ ਜਿਹੜਾ ਜਿਸ ਦੇ ਨਾਲ ਅਸੀਂ ਪਿਆਰ ਕਰਨਾ ਚਾਹੁੰਦੇ ਹਾਂ, ਜਿਹੜਾ ਸਾਡਾ ਸਨੇਹੀ ਹੈ, ਜਿਸ ਨੇ ਸਾਨੂੰ ਭੇਜਿਆ ਹੈ, ਜਿਸ ਦਾ ਸਾਡੀ ਆਖਰੀ ਮੰਜ਼ਿਲ ਹੈ ਕਿ ਸੱਚ ਤੱਕ ਪਹੁੰਚਣਾ ਹੈ, ਉਹ ਸਾਨੂੰ ਨਹੀਂ ਮਿਲ ਸਕਦਾ। ਕਬੀਰ ਹਰਦੀ ਪੀਰਤਨ ਹਰੇ ਚੂਨ ਚਿਹਨ ਨਾ ਰਹਾਈ, ਬਲਿਹਾਰੀ ਇਹ ਪ੍ਰੀਤ ਕੋ ਜੇ ਜਾਤ ਵਰਨ ਕੁਲ ਜਾਏ। ਅਗਲੇ ਸ਼ਲੋਕ 'ਚ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਕਹਿੰਦੇ ਹਲਦੀ ਨੇ ਆਪਣਾ ਪੀਲਾ ਰੰਗ ਤਿਆਗ ਦਿੱਤਾ ਤੇ ਜਿਹੜਾ ਚੂਨਾ ਸੀਗਾ ਉਸ ਨੇ ਵੀ ਆਪਣਾ ਜਿਹੜਾ ਚਿੱਟਾ ਰੰਗ ਸੀ ਉਹਨੂੰ ਪਿਆਰ ਨਹੀਂ ਕੀਤਾ। ਫਿਰ ਕਹਿੰਦੇ ਹੋਇਆ ਕੀ, ਬਲਿਹਾਰੀ ਇਹ ਪ੍ਰੀਤ ਕੋ, ਕਹਿੰਦੇ ਦੋਨਾਂ ਦੀ ਪ੍ਰੀਤ ਤੋਂ ਬਲਿਹਾਰੀ ਜਾਂਦੇ, ਕੁਰਬਾਨ ਜਾਂਦੇ, ਜੇ ਜਾਤ ਵਰਨ ਕੁਲ ਜਾਏ। ਜਾਤ ਵੀ ਖਤਮ ਹੋ ਗਈ, ਵਰਨ ਵੀ ਖਤਮ ਹੋ ਗਏ, ਕੁੱਲ ਵੀ ਖਤਮ ਹੋ ਗਈ। ਇਹ ਉਹਨਾਂ ਲਈ ਹੈ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ, ਜੇਕਰ ਅਸੀਂ ਕਹਿੰਦੇ ਊਚ ਤੇ ਨੀਚ ਖਤਮ ਕਰਨੀ ਹੈ, ਤੇ ਜਿਹੜੇ ਆਪਣੇ ਆਪ ਨੂੰ ਨੀਚ ਕਹਿੰਦੇ ਉਹ ਮਾਨਸਿਕਤਾ ਦੀ ਢਹਿ ਢੇਰੀ ਢਾਹ ਕੇ ਬੈਠੇ ਜਿਹੜੇ, ਉਹ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਕਰਨ, ਔਰ ਜਿਹੜੇ ਜਾਤ ਦਾ ਹੰਕਾਰ ਕਰਕੇ ਬੈਠੇ ਉਹ ਨੀਵੇਂ ਹੋ ਜਾਣ, ਆਪਣੀ ਹੰਕਾਰ ਨੂੰ ਤਿਆਗ ਦੇਣ, ਤੇ ਫਿਰ ਜਿਹੜਾ ਪ੍ਰੇਮ ਬਣਨਾ ਉਹਦੇ ਵਿੱਚ ਫਿਰ ਜਾਤ ਤੇ ਵਰਨ ਤੇ ਕੁੱਲ ਸਾਰਾ ਕੁਝ ਖਤਮ ਹੋ ਜਾਂਦਾ। ਇੰਨਾ ਤਿਆਗ ਚਾਹੀਦਾ ਹੈ ਜੇਕਰ ਅਸੀਂ ਉਸ ਪਰਮਾਤਮਾ ਨੂੰ ਪਾਉਣਾ ਹੈ, ਉਸ ਪਰਮਾਤਮਾ ਦੇ ਨਾਲ ਪ੍ਰੀਤ ਲਾਉਣੀ ਹੈ, ਤੇ ਆਪਣੀ ਨੀਚ ਊਚ ਜਿਹੜੀ ਹੈ ਖਤਮ ਕਰਨੀ ਪਊ। ਜਿਵੇਂ ਹਲਦੀ ਨੇ ਤੇ ਚੂਨੇ ਨੇ ਆਪਣਾ ਆਪਣਾ ਤਿਆਗ ਕਰ ਦਿੱਤਾ ਤੇ ਲਾਲ ਪੈਦਾ ਹੋ ਗਿਆ ਰੰਗ, ਇਸੇ ਤਰੀਕੇ ਨਾਲ ਜਿਨ੍ਹਾਂ ਨੇ ਜਾਤ ਪਾਤ ਖਤਮ ਕਰਨੀ ਹੈ, ਕੁੱਲ ਵਰਨ ਖਤਮ ਕਰਨਾ ਹੈ, ਉਹਨਾਂ ਨੇ ਹੀ ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾਣਾ ਹੈ। ਤੇ ਉਹਨਾਂ ਦੀ ਪ੍ਰੀਤ ਤੋਂ ਬਲਿਹਾਰੇ ਹੈ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਮੈਂ ਨੂੰ ਤਿਆਗ ਦਿੱਤਾ, ਕਿਉਂਕਿ ਉਨੀ ਦੇਰ ਤੱਕ ਪਰਮਾਤਮਾ ਮਿਲਦਾ ਹੀ ਨਹੀਂ ਹੈ, ਮੈਂ ਤਿਆਗਣੀ ਪੈਣੀ ਹੈ। ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਇਹੀ ਕਹਿ ਰਹੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨੀ ਦੇਰ ਤੱਕ ਮੈਂ ਖਤਮ ਨਹੀਂ ਹੁੰਦੀ ਤੇਰੇ ਨਾਲ ਮਿਲਿਆ ਨਹੀਂ ਜਾ ਸਕਦਾ। ਜਦੋਂ ਤੇਰੇ ਨਾਲ ਮੇਲ ਹੋ ਗਿਆ ਤੇ ਮੈਂ ਖਤਮ ਹੋ ਗਈ, ਉਦੋਂ ਮੇਰਾ ਕੋਈ ਨਾਮ ਵੀ ਨਹੀਂ ਰਿਹਾ, ਜਾਤ ਵੀ ਨਹੀਂ ਰਹੀ, ਕੁੱਲ ਵੀ ਨਹੀਂ ਰਿਹਾ, ਵਰਨ ਵੀ ਨਹੀਂ ਰਹੀ, ਇਲਾਕਾ ਵੀ ਨਹੀਂ ਰਿਹਾ। ਸੋ ਇਸ ਕਰਕੇ ਮੈਂ ਨੂੰ ਤਿਆਗਣ ਦਾ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ। ਕਬੀਰ ਮੁਕਤ ਦੁਆਰਾ ਸੰਕਰਾ ਰਾਈ ਦਸਵੇਂ ਦੁਆਰ ਪਾਏ, ਮਨ ਤੋਂ ਮੈਗਲ ਹੋਏ ਰਹੋ ਨਿਕਸੋ ਕਿਉ ਕਹਿ ਜਾਏ। ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ ਕਿ ਇਹ ਜਿਹੜੀਆਂ ਗੰਦਲਾਂ ਦੁਨੀਆ ਦੀਆਂ ਮਿੱਠੀਆਂ, ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ, ਇਹ ਜਿੰਨੀ ਦੁਨੀਆ ਬੜੀ ਮਿੱਠੀ ਨਜ਼ਰ ਆ ਰਹੀ ਹੈ, ਪਰ ਕਹਿੰਦੇ ਜਿੱਥੋਂ ਦੀ ਇਸ ਰੂਹ ਨੇ ਲੰਘਣਾ ਹੈ ਉਹ ਤਾਂ ਇੰਨਾ ਛੋਟਾ ਹੈ ਕਿ ਰਾਈ ਦੇ ਦਾਣੇ ਦਾ ਵੀ 10ਵਾਂ ਹਿੱਸਾ ਹੈ। ਰਾਈ ਦਾ ਦਾਣਾ ਬਹੁਤ ਜ਼ਿਆਦਾ ਛੋਟਾ, ਪਰ ਕਹਿੰਦਾ ਸਤਿਗੁਰੂ ਸਮਝਾ ਰਹੇ ਹੈ, ਮਨ ਤੋਂ ਮੈਗਲ ਹੋਏ ਰਹੋ। ਕਹਿੰਦੇ ਮਨ ਤਾਂ ਹਾਥੀ ਦੀ ਤਰ੍ਹਾਂ ਮਸਤ ਹੋਇਆ ਫਿਰਦਾ, ਤੇ ਇੰਨੇ ਛੋਟੇ ਦਰਵਾਜ਼ੇ ਥਾਣੇ ਨਿਕਲੂਗਾ ਕਿਵੇਂ? ਨਿਕਸੋ ਕਿਉਂ ਕਿ ਜਾਏ, ਕਿਵੇਂ ਨਿਕਲ ਸਕਦਾ? ਸੋ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਸਮਝਾਉਣਾ ਹੈ ਕਿ ਜੇਕਰ ਮੁਕਤੀ ਨੂੰ ਪਾਉਣਾ ਹੈ ਤੇ ਜਿਹੜੀਆਂ ਵਿਸ਼ੇ ਵਿਕਾਰਾਂ ਦੀਆਂ ਗੰਧਲਾਂ ਹਨ ਇਹ ਸਭ ਤਿਆਗ ਦਿਓ, ਰਿਸ਼ਤੇ ਨਾਤੇ ਜਿਹੜੇ ਮੋਹ ਦੇ ਹੈ ਸਭ ਤਿਆਗ ਦਿਓ, ਦੁਨੀਆ ਦਾ ਧਨ ਮੰਡਲ ਜਿਹੜਾ ਮੰਡਪ ਮਾੜੀਆਂ ਹਨ ਇਹਨੂੰ ਤਿਆਗ ਦੇਈਏ, ਤਾਂ ਇਸ ਮਨ ਨੇ ਅਡੋਲ ਅਵਸਥਾ 'ਚ ਜਾਣਾ। ਫਿਰ ਜਿਹੜਾ ਮਨ ਜਿਹੜਾ ਜਦੋਂ ਹਰੀ ਦੇ ਨਾਲ ਜੁੜ ਗਿਆ, ਫਿਰ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਕਬੀਰ ਐਸਾ ਸਤਿਗੁਰ ਜੇ ਮਿਲੇ ਤੂਠਾ ਕਰੇ ਪਸਾਓ। ਇਹ ਕਹਿੰਦੇ ਪੂਰਨ ਸਤਿਗੁਰੂ ਮਿਲ ਗਿਆ ਤੇ ਉਹ ਖੁਸ਼ ਹੋ ਗਿਆ, ਉਹਨਾਂ ਦੀ ਕਿਰਪਾ ਨਜ਼ਰ ਸਵੱਲੀ ਹੋ ਗਈ। ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਉਹੀ ਕਹਿੰਦੇ ਰਾਈ ਦੇ 10ਵੇਂ ਹਿੱਸੇ ਦੇ ਬਰਾਬਰ ਜਿਹੜਾ ਸੀ ਉਹ ਕਹਿੰਦਾ ਇੰਨਾ ਖੁੱਲਾ ਹੋ ਜਾਊਗਾ। ਸਤਿਗੁਰੂ ਸਮਝਾ ਰਹੇ ਹੈ ਕਿ ਜਿੱਦਾਂ ਮਰਜ਼ੀ ਆਵੋ ਜਾਓ, ਪਰ ਅਡੋਲ ਅਵਸਥਾ 'ਚ ਜਾਣਾ ਪੈਣਾ, ਵਿਸ਼ੇ ਵਿਕਾਰ ਛੱਡਣੇ ਪੈਣੇ, ਮੋਹ ਦੇ ਮਾਇਆ ਦੇ ਜਾਲ ਚੋਂ ਨਿਕਲਣਾ ਪੈਣਾ। ਸਤਿਗੁਰੂ ਦੀ ਮਿਹਰ ਹੀ ਤਾਂ ਹੋਣੀ ਹੈ, ਤੇ ਸਤਿਗੁਰੂ ਦੀ ਮਿਹਰ ਤੋਂ ਬਿਨਾਂ ਵਿਸ਼ੇ ਵਿਕਾਰ ਤਿਆਗੇ ਵੀ ਨਹੀਂ ਜਾ ਸਕਦੇ। ਸੋ ਇਸ ਕਰਕੇ ਸਤਿਗੁਰੂ ਸਮਝਾ ਰਹੇ ਹੈ ਕਿ ਹੰਕਾਰ ਨੂੰ ਤਿਆਗ ਦੇ, ਜਾਤ ਪਾਤ ਨੂੰ ਤਿਆਗ ਦੇ, ਊਚ ਨੀਚ ਨੂੰ ਤਿਆਗ ਦੇ, ਮੈਂ ਮੇਰੀ ਨੂੰ ਤਿਆਗ ਦੇ, ਰਿਸ਼ਤੇ ਨਾਤਿਆਂ ਦੇ ਜਿਹੜੇ ਚੱਕਰ 'ਚ ਪਿਆ ਤਿਆਗ ਦੇ। ਫਿਰ ਤੇਰਾ ਇਹੋ ਹੀ ਜਿਹੜਾ ਰਾਈ ਦਾ ਹਿੱਸਾ 10ਵਾਂ ਦੁਆਰ ਹੈ, ਜਿੱਦਾਂ ਮਰਜ਼ੀ ਕਹਿੰਦੇ ਐਵੇਂ ਆਵੇਂ ਜਾਵੀਂ ਇਹੋ ਹੀ ਖੁੱਲ ਜਾਣਾ। ਕਬੀਰ ਨਾ ਮੋ ਸ਼ਾਨ ਨਾ ਛਾਪਰੀ, ਨਾ ਮੋ ਘਰ ਨਹੀਂ ਗਾਓ, ਮਤ ਹਰ ਪੁੱਛੇ ਕੌਣ ਹੈ ਮੇਰਾ ਜਾਤ ਨਾ ਨਾਉ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਨਾ ਮੇਰੀ ਕੋਈ ਸ਼ਾਨ ਹੈ, ਨਾ ਕੋਈ ਛਪਰੀ ਹੈ, ਨਾ ਮੋ ਘਰ ਨਹੀਂ ਗਾਓ, ਨਾ ਮੇਰਾ ਕੋਈ ਪਿੰਡ ਹੈ, ਨਾ ਮੇਰਾ ਕੋਈ ਘਰ ਹੈ। ਮਤ ਹਰ ਪੁੱਛੇ ਕੌਣ ਹੈ ਮੇਰੇ ਜਾਤ ਨਾ ਨਾਉ। ਕਹਿੰਦੇ ਜੇਕਰ ਕਿਤੇ ਕੋਈ ਮੈਨੂੰ ਪੁੱਛ ਲਵੇ ਤਾਂ ਮੈਂ ਕੀ ਦੱਸੂੰਗਾ, ਮੇਰੀ ਕਿਹੜੀ ਜਾਤ ਹੈ, ਮੇਰਾ ਕੀ ਨਾਂ ਹੈ, ਮੈਂ ਕਿੱਥੇ ਦੇ ਰਹਿਣ ਵਾਲਾ, ਕਿਹੜੀ ਮੇਰੀ ਦੁਨੀਆ ਹੈ, ਕਿਹੜੀ ਮੇਰੀ ਛਪਰੀ ਹੈ। ਇਹ ਸਾਰਾ ਕੁਛ ਜਿਹੜਾ ਇਹ ਖਤਮ ਹੋ ਜਾਂਦਾ ਜਦੋਂ ਉਸ ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ। ਨਾ ਫਿਰ ਕੋਈ ਇਲਾਕਾ, ਨਾ ਕੋਈ ਘਰ, ਨਾ ਕੋਈ ਜਾਤ, ਨਾ ਕੋਈ ਦਵਾਰ, ਨਾ ਕੋਈ ਵਰਨ, ਕੁਛ ਵੀ ਨਹੀਂ ਬਚਦਾ ਉਸ ਪਰਮਾਤਮਾ ਦੇ ਨਾਲ ਜਦੋਂ ਮੇਲ ਹੋਣਾ ਹੈ। ਜਿਨ੍ਹਾਂ ਦਾ ਮੇਲ ਹੋਇਆ, ਜਿਹੜੀ ਦੁਨੀਆ ਲੜਾਈਆਂ ਕਰ ਰਹੀ ਹੈ ਕਿ ਗੁਰੂ ਸਾਡਾ ਹੈ, ਸਾਡੇ ਵਿੱਚੋਂ ਹੋਇਆ, ਸਾਡੀ ਕੁੱਲ ਚੋਂ ਹੋਇਆ, ਸਾਰੀ ਵਿਕਾਰਾਂ ਦੀ ਲੜਾਈ ਹੈ। ਕਿਉਂਕਿ ਜਿਹੜੇ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਗਏ, ਉਹਨਾਂ ਦਾ ਕੋਈ ਘਰ ਨਹੀਂ ਹੋਇਆ, ਉਹਨਾਂ ਦਾ ਕਦੇ ਇਲਾਕਾ ਨਹੀਂ ਹੋਇਆ, ਕੋਈ ਜਾਤ ਨਹੀਂ ਹੋਈ, ਕੋਈ ਉਹਨਾਂ ਦਾ ਧਰਮ ਨਹੀਂ ਹੁੰਦਾ, ਕੋਈ ਉਹਨਾਂ ਦਾ ਪਿੰਡ ਨਹੀਂ ਹੁੰਦਾ, ਕੋਈ ਬੋਲੀ ਨਹੀਂ ਹੁੰਦੀ, ਕੋਈ ਸ਼ਹਿਰ ਨਹੀਂ ਹੁੰਦਾ। ਜਿਹੜੇ ਇਹ ਦੁਨੀਆ ਗੁਰੂਆਂ ਦੇ ਨਾਮ ਦੇ ਉੱਤੇ ਲੜਾਈਆਂ ਕਰਦੀ ਹੈ, ਉਹ ਆਪਣੇ ਆਪ ਨੂੰ ਨਹੀਂ ਸੁਧਾਰ ਰਹੀ, ਗੁਰੂਆਂ ਦਾ ਨਾਮ ਲੈ ਕੇ ਦੰਗੇ ਫਸਾਦ ਕਰਾਏ ਜਾਂਦੇ, ਕਿਉਂਕਿ ਉਹ ਤਾਂ ਗੁਣ ਉਹਨਾਂ ਦੇ ਵਿੱਚ ਹੈ ਹੀ ਨਹੀਂ। ਜੇ ਕਿਤੇ ਗੁਣ ਹੋਵੇ ਤਾਂ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ, ਕਬੀਰ ਨਾ ਮੋ ਸ਼ਾਨ ਨਾ ਛਾਪਰੀ, ਨਾ ਮੋ ਘਰ ਨਹੀਂ ਗਾਓ, ਮਤ ਹਰ ਪੁੱਛੇ ਕੌਣ ਹੈ ਮੇਰਾ ਜਾਤ ਨਾ ਨਾਉ। ਕਹਿੰਦੇ ਨਾ ਮੇਰੀ ਕੋਈ ਜਾਤ ਹੈ, ਨਾ ਮੇਰਾ ਕੋਈ ਨਾਮ ਹੈ, ਨਾ ਮੇਰਾ ਕੋਈ ਪਿੰਡ ਹੈ, ਨਾ ਮੇਰਾ ਕੋਈ ਘਰ ਹੈ, ਨਾ ਮੇਰੀ ਕੋਈ ਛਪਰੀ ਹੈ, ਕੋਈ ਮੇਰੀ ਸ਼ਾਨ ਵੀ ਹੈ ਨਹੀਂ। ਤੇ ਜੇ ਨਹੀਂ ਹੈ ਤਾਂ ਜਿਹੜੇ ਲੜਾਈਆਂ ਕਰਦੇ ਇਹਨਾਂ ਗੱਲਾਂ ਦੀਆਂ, ਉਹਨਾਂ ਨੂੰ ਆਪਣੇ ਅੰਦਰ ਜ਼ਰੂਰ ਦੇਖਣਾ ਚਾਹੀਦਾ ਕਿ ਅਸੀਂ ਦੁਨੀਆ ਦੀ, ਦੂਸਰੀ ਦੁਨੀਆ ਦੀ ਸ਼ਾਂਤੀ ਭੰਗ ਕਿਉਂ ਕਰ ਰਹੇ ਹਾਂ। ਆਪਣੇ ਵਿੱਚ ਤਾਂ ਗੁਣ ਹੀ ਹੈ ਨਹੀਂ। ਜੇਕਰ ਕਿਤੇ ਗੁਣ ਆ ਜਾਵੇ ਤਾਂ ਫਿਰ ਤਾਂ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਇੰਨਾ ਤਿਆਗ ਤਾਂ ਕਰਕੇ ਦੇਖੀਏ, ਇਹ ਨਹੀਂ ਕਹਿਣਾ ਕਿ ਉਹ ਸਾਡਾ ਹੋਇਆ। ਇਹ ਲੋਕ ਜਿਹੜੇ ਕਿਸੇ ਦੇ ਵੀ ਨਹੀਂ ਹੁੰਦੇ, ਇਹ ਤਾਂ ਦੁਨੀਆ ਨੂੰ ਤੇ ਮੋਹ ਛੱਡ ਕੇ ਉਸ ਦੇ ਨਾਲ ਮਿਲਦੇ, ਤਾਂ ਦੁਨੀਆ ਫੇਰ ਕਹੀ ਜਾਂਦੀ ਕਿ ਸਾਡੇ ਵਿੱਚੋਂ ਹੋਏ, ਕਿਸੇ ਦੇ ਨਹੀਂ ਹੁੰਦੇ। ਮਨੁੱਖਤਾ ਦੀ ਖਾਤਰ ਇਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕਰਨਾ। ਕਬੀਰ ਮੋਹ ਮਰਨੇ ਕਾ ਚਾਉ ਹੈ, ਮਰਿਓ ਤਾਂ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ। ਕਹਿੰਦੇ ਜੇ ਕਰ ਕਿਤੇ ਮਰਨ ਦਾ ਚਾਅ ਹੈ, ਮਨ ਦੇ ਵਿੱਚ ਸ਼ੌਕ ਹੈ, ਤਾਂ ਕਹਿੰਦੇ ਫਿਰ ਪਰਮਾਤਮਾ ਦੇ ਦਰ ਤੇ ਜਾ ਕੇ ਮਰ, ਉਸ ਪਰਮਾਤਮਾ ਦੇ ਖਾਤਰ ਮਰ, ਉਸ ਪਰਮਾਤਮਾ ਨੂੰ ਪਾਉਣ ਲਈ ਜਾ, ਉਸ ਪਰਮਾਤਮਾ ਦਾ ਸਿਮਰਨ ਕਰ, ਤਾਂ ਕਿ ਜੇਕਰ ਕਿਤੇ ਤੈਨੂੰ ਕੋਈ ਪੁੱਛ ਵੀ ਲਵੇ ਕਿ ਬਾਹਰ ਕੌਣ ਗਿਰਿਆ ਪਿਆ, ਮੇਰੇ ਬਾਹਰ ਕੌਣ ਗਿਰਿਆ ਪਿਆ, ਤੇ ਪਰਮਾਤਮਾ ਤੈਨੂੰ ਕਬੂਲ ਕਰ ਲਵੇ। ਕਿਉਂਕਿ ਜੇ ਮਰਨਾ ਹੈ, ਮਰਨਾ ਮਤਲਬ ਮੈਂ ਨੂੰ ਤਿਆਗਣਾ, ਆਪਣੇ ਆਪ ਦੇ ਹੰਕਾਰ ਨੂੰ ਤਿਆਗਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗ ਦੇਣਾ, ਵਿਸ਼ੇ ਵਿਕਾਰਾਂ ਨੂੰ ਤਿਆਗ ਦੇਣਾ, ਆਸਾ ਤ੍ਰਿਸ਼ਨਾਵਾਂ ਖਤਮ ਕਰ ਦੇਣੀ ਹੈ। ਇਹ ਮਰਨ ਦਾ ਚਾਅ ਹੈ, ਕਿਉਂਕਿ ਇਸ ਤਨ ਨੂੰ ਉਹ ਪਿਆਰ ਹੀ ਨਹੀਂ ਕਰਦੇ। ਤੇ ਫਿਰ ਕਹਿੰਦੇ ਜੇ ਮਰਨਾ ਹੀ ਹੈ ਤਾਂ ਉਸ ਦੇ ਨਾਮ ਦੇ ਲਈ, ਉਸ ਦੇ ਪਿਆਰ ਦੇ ਲਈ, ਉਸ ਦੀ ਪ੍ਰੀਤ ਦੇ ਲਈ ਇਹ ਚੀਜ਼ਾਂ ਤਿਆਗ ਦੀ। ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਆ ਹਰ ਕੀਆ ਭਇਓ ਕਬੀਰ ਕਬੀਰ। ਕਹਿੰਦੇ ਮੈਂ ਤਾਂ ਕੁਛ ਕਰਨ ਜੋਗਾ ਹੈ ਹੀ ਨਹੀਂ, ਨਾ ਹੀ ਮੇਰੇ ਤੋਂ ਹੋ ਸਕਦਾ ਹੈ, ਨਾ ਹੀ ਮੈਂ ਕੀਤਾ ਹੈ। ਕਿਆ ਜਾਣੋ ਕਿਆ ਹਰ ਕੀਆ, ਕਹਿੰਦੇ ਪਰਮਾਤਮਾ ਨੂੰ ਪਤਾ ਉਹਨੇ ਕੀ ਕੀਤਾ। ਭਇਓ ਕਬੀਰ ਕਬੀਰ, ਦੁਨੀਆ ਕਬੀਰ ਕਬੀਰ ਕਰ ਰਹੀ ਹੈ, ਮੈਨੂੰ ਤਾਂ ਕੁਛ ਨਹੀਂ ਪਤਾ, ਮੈਂ ਤਾਂ ਕਰ ਹੀ ਕੁਛ ਨਹੀਂ ਸਕਦਾ, ਮੇਰੇ ਪੱਲੇ ਕੁਛ ਨਹੀਂ ਹੈ। ਪਰ ਦੁਨੀਆ ਜਿਹੜਾ ਇਹ ਗੱਲ ਕਹਿ ਰਹੀ ਹੈ, ਉਹ ਇਸ ਕਰਕੇ ਹੈ ਕਿ ਕਬੀਰ ਨੇ ਆਪਣੇ ਆਪ ਨੂੰ ਤਿਆਗ ਦਿੱਤਾ ਕਿ ਮੈਂ ਹੈ ਹੀ ਨਹੀਂ ਹੈ, ਮੈਂ ਤਿਆਗ ਦਿੱਤੀ। ਜਬ ਲਗ ਤਾਗਾ ਬਾਹੂ ਬੇਹੀ, ਤਬ ਲਗ ਬਿਸਰੇ RAM ਸਨੇਹੀ। ਮਾਤਾ ਮੈਂ ਤਾਂ ਇਹ ਤਾਗਾ ਜਦੋਂ ਮੂੰਹ ਦੇ ਵਿੱਚ ਪਾ ਕੇ ਗੰਢ ਦੇਣ ਦੀ ਕੋਸ਼ਿਸ਼ ਕਰਦਾ, ਮੇਰਾ ਤਾਂ ਰਾਮ ਵਿਸਰ ਗਿਆ। ਇੰਨੀ ਪ੍ਰੀਤ। ਬੁੰਨਾ ਤੰਨਾ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਪ੍ਰੀਤ ਇੰਨੀ ਕਰਨੀ ਪੈਂਦੀ ਹੈ ਤਾਂ ਉਸ ਪਰਮਾਤਮਾ ਦੇ ਨਾਲ ਪ੍ਰੇਮ ਪੈਂਦਾ ਹੈ। ਕਬੀਰ ਸੁਪਨੇ ਹੋ ਬਰੜਾਏ ਕੇ ਜੇ ਮੁਖ ਨਿਕਸੇ ਰਾਮ, ਤਾਕੇ ਪੱਗ ਕੀ ਪੰਨ ਹੀ ਮੇਰੇ ਤਨ ਕੀ ਜਾਨ। ਕਹਿੰਦੇ ਜੇਕਰ ਕਿਸੇ ਦੇ ਮੂੰਹ ਚੋਂ ਸੁਪਨੇ ਦੇ ਵਿੱਚ ਵੀ ਉਹ ਬਰੜਾ ਕੇ ਪਰਮਾਤਮਾ ਦਾ ਨਾਮ ਲੈਂਦਾ ਹੈ, ਤਾਂ ਕਹਿੰਦੇ ਉਹ ਇੰਨਾ ਭਾਗਾਂ ਵਾਲਾ ਹੈ ਕਿ ਮੇਰਾ ਚੰਮ ਉਤਾਰ ਕੇ ਉਹਦੇ ਪੈਰਾਂ ਦੀ ਜੁੱਤੀ ਬਣਾ ਦਿਓ। ਇੰਨਾ ਉਸ ਪਰਮਾਤਮਾ ਦੇ ਨਾਲ ਪਿਆਰ ਹੈ ਕਿ ਜਿਸ ਕਿਸੇ ਦੇ ਮੂੰਹ ਦੇ ਵਿੱਚੋਂ ਰਾਮ ਵੀ ਨਿਕਲਦਾ, ਉਸ ਦੇ ਉੱਤੋਂ ਕੁਰਬਾਨ ਹੋ ਜਾਣਾ ਚਾਹੁੰਦੇ ਹੋ। ਸੋ ਪਰਮਾਤਮਾ ਦੀ ਪ੍ਰੀਤ ਜਿਹੜੀ ਹੈ ਇਹ ਪੈਂਦੀ ਤਾਂ ਹੈ ਜਦੋਂ ਆਪਣੇ ਆਪ ਨੂੰ ਖਤਮ ਕਰ ਲੈਂਦਾ। ਨਹੀਂ ਤਾਂ ਦੁਨੀਆ ਦੀਆਂ ਵਿਸ਼ੇ ਵਿਕਾਰਾਂ ਦੀਆਂ ਗੰਦਲਾਂ ਤਾਂ ਇੰਨੀਆਂ ਨਜ਼ਰ ਆ ਰਹੀਆਂ, ਇੱਕ ਸਕਿੰਟ ਵੀ ਬੰਦੇ ਦਾ ਮਨ ਜਿਹੜਾ ਇਸ ਦੁਨੀਆ ਤੋਂ ਉਦਾਸ ਹੀ ਨਹੀਂ ਹੁੰਦਾ। ਮੇਰਾ ਪੁੱਤਰ ਹੈ, ਮੇਰੀ ਮਾਂ ਹੈ, ਮੇਰੀ ਭੈਣ ਹੈ, ਮੇਰੀ ਬੱਚੀ ਹੈ, ਮੇਰਾ ਰਿਸ਼ਤੇ ਦਾ ਨਾਤੇ ਹੈ, ਮੇਰਾ ਘਰ ਹੈ, ਮੈਂ ਆਹ ਕਰਨਾ, ਮੈਂ ਉਹ ਕਰਨਾ। ਪਰ ਇੱਥੋਂ ਮਨ ਉਦਾਸ ਨਹੀਂ ਜਿੰਨੀ ਦੇਰ ਤੱਕ ਹੁੰਦਾ, ਉਨੀ ਦੇਰ ਤੱਕ ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਲੱਗ ਸਕਦੀ। ਸੋ ਇਹਨਾਂ ਸਿੱਖਿਆਵਾਂ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਆਪ ਦੇ ਬਦਲਣ ਲਈ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਜਿਹੜੀ ਸਵਾਸਾਂ ਦੀ ਪੂੰਜੀ ਬੇਕਾਰ ਗਵਾ ਚੁੱਕੇ ਹਾਂ, ਉਹ ਤਾਂ ਸਾਡੇ ਹੱਥ ਵਸ ਨਹੀਂ ਕੁਛ ਵੀ। ਹੁਣ ਸਾਡੇ ਤੇ ਕਿਰਪਾ ਕਰ ਦਿਓ, ਜਿਹੜੇ ਬਾਕੀ ਦੇ ਸਵਾਸ ਆਪਣੇ ਚਰਨਾਂ ਦਾ ਆਸਰਾ ਦੇ ਦਿਓ, ਦਇਆ ਕਰ ਦਿਓ, ਕਿਰਪਾ ਕਰ ਦਿਓ, ਆਪਣੇ ਨਾਮ ਦੇ ਨਾਲ ਜੋੜ ਲਓ। ਕਿਉਂਕਿ ਸਾਡੇ ਵਿੱਚ ਅਵਗੁਣ ਇੰਨੇ ਆ ਕਿ ਅਸੀਂ ਕਰਮ ਕਰਕੇ ਕੱਟ ਨਹੀਂ ਸਕਦੇ। ਤੁਹਾਡੀ ਕਿਰਪਾ ਦੇ ਨਾਲ ਹੀ ਮੇਰੇ ਅਵਗੁਣ ਵੀ ਕੱਟ ਹੋਣੇ। ਜੇਤਾ ਨੀਰ ਸਮੁੰਦ ਹੈ ਭਰਿਆ, ਤੇਤੇ ਅਵਗੁਣ ਹਮਾਰੇ, ਦਇਆ ਕਰੋ ਕੁਛ ਮੇਰਾ ਪਾਵੋ ਡੁੱਬਦੇ ਪੱਥਰ ਤਾਰੇ। ਤੁਹਾਡੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਸੋ ਆਓ ਇਹ ਬੇਨਤੀਆਂ ਅਰਜ਼ੋਈਆਂ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।